ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅਕਸਰ ਹੀ ਕਸਟਮਰ ਮੈਨੂੰ ਫੋਨ ਕਰਦੇ ਆ ਜੀ, ਅਸੀਂ washing machine ਉਹ ਲੈਣੀ ਆ ਜਿਹਦੇ ਵਿੱਚ ਡਬਲ ਬੈੱਡ ਦਾ ਕੰਬਲ ਧੁੱਪ ਜਾਵੇ। ਜਾਂ ਖਾਸ ਕਰਕੇ ਜਦੋਂ ਦੁਕਾਨ ਤੇ ਕਸਟਮਰ ਆਉਂਦੇ ਨੇ ਤੇ ਉਹਨਾਂ ਦਾ ਪਹਿਲਾ ਸਵਾਲ ਇਹੀ ਹੁੰਦਾ ਜੀ, ਸਾਨੂੰ washing machine ਉਹ ਦਿਓ ਜਿਹਦੇ ਵਿੱਚ ਡਬਲ ਬੈੱਡ ਦਾ ਕੰਬਲ ਧੁੱਪ ਜਾਵੇ, ਭਾਰੇ ਤੋਂ ਭਾਰਾ ਕੰਬਲ ਵੀ ਧੁੱਪ ਜਾਵੇ ਉਹਦੇ ਵਿੱਚ। ਤੇ ਖਾਸ ਕਰਕੇ ਲੇਡੀ ਕਸਟਮਰ ਆਉਂਦੀਆਂ ਨੇ ਨਾ, ਉਹਨਾਂ ਦੇ ਖਾਸ ਉਹ ਤੇ ਵੈਸੇ ਹੀ ਵੀ ਮਸ਼ੀਨ ਤੇ ਉਹਨਾਂ ਨੇ ਤਾਂ ਦੇਖਣੀ ਆ, ਪਹਿਲੇ ਉਹਨਾਂ ਡਰਮ ਦੇਖਣਾ, ਇਹ ਜੋ ਡਬਲ ਬੈੱਡ ਦਾ ਕੰਬਲ ਧੁੱਪ ਜਾਏਗਾ। ਤੇ ਮੇਰਾ ਉਹਨਾਂ ਦਾ ਜਵਾਬ ਹੁੰਦਾ ਜੀ, ਮਸ਼ੀਨ ਤੁਸੀਂ ਭਾਵੇਂ ਦਸ ਕਿਲੋ ਲੈ ਲਓ, ਬਾਰਾਂ ਲੈ ਲਓ, ਭਾਵੇਂ ਲੈ ਲਓ ਚੌਦਾਂ ਕਿਲੋ ਦੀ, ਜਿਹੜੀ washing machine ਜੇ ਉਹ ਹੈਗੀ ਜੇ ਕੱਪੜੇ ਧੋਣ ਵਾਸਤੇ, ਨਾ ਕਿ ਕੰਬਲ ਧੋਣ ਵਾਸਤੇ। ਤੇ ਖਾਸ ਕਰ ਲੇਡੀ ਦਾ ਅੱਗੋਂ ਜਵਾਬ ਹੁੰਦਾ ਜੀ, ਸਾਡੇ ਦੇ ਗੁਆਂਢੀਆਂ ਨੇ washing machine ਲਿਆਂਦੀ ਆ, ਉਹਦੇ ਦਸ ਕਿਲੋ ਦੇ ਵਿੱਚ ਬੜਾ ਭਾਰਾ ਕੰਬਲ ਧੋ ਲੈਂਦੇ ਆ। ਮੈਂ ਉਹਨਾਂ ਨੂੰ ਕਹਿੰਦਾ ਨਾ, ਭਾਵੇਂ ਤੁਸੀਂ ਅੱਠ ਕਿਲੋ ਦੀ ਮਸ਼ੀਨ 'ਚ ਕੰਬਲ ਪਾ ਦਿਓ, ਉਹਨੇ ਤੇ ਚੱਲੀ ਜਾਣਾ washing machine ਨੇ, ਪਰ ਜਿੱਥੇ ਮਸ਼ੀਨ ਨੇ ਚੱਲਣਾ ਸੀ ਪੰਦਰਾਂ ਸਾਲ, ਉੱਥੇ ਚੱਲੇਗੀ ਸਿਰਫ ਪੰਜ ਸਾਲ ਜਾਂ ਚਾਰ ਸਾਲ, ਕਿਉਂਕਿ ਇੱਕ ਚੀਜ਼ ਦੀ ਕਪੈਸਿਟੀ ਹੁੰਦੀ ਹੈ ਕਿ ਉਹ ਇੱਥੋਂ ਤੱਕ ਲੋਡ ਚੁੱਕ ਸਕਦੀ ਆ। ਜਦੋਂ ਆਪਾਂ ਲੋਡ ਜ਼ਿਆਦਾ ਪਾਵਾਂਗੇ, ਉਹਦੀ ਮੋਟਰ ਵੀ ਖਰਾਬ ਹੋ ਸਕਦੀ ਆ, ਉਹਦਾ ਗੇਅਰ ਬਾਕਸ ਵੀ ਖਰਾਬ ਹੋ ਸਕਦਾ। ਇਸ ਲਈ ਇਹ ਸੋਚ ਕੇ ਕਦੀ ਵੀ washing machine ਨਾ ਲਵੋ ਕਿ ਅਸੀਂ ਭਾਰੇ ਤੋਂ ਭਾਰਾ ਕੰਬਲ ਧੋਣਾ ਹੈ washing machine ਦੇ ਵਿੱਚ, ਕਿਉਂਕਿ ਆਪਾਂ ਰਹਿੰਦੇ ਪੰਜਾਬ ਦੇ ਵਿੱਚ। ਜੇ ਪੰਜਾਬ ਦੇ ਅਕੋਰਡਿੰਗ ਆਪਾਂ ਚੱਲੀਏ ਤੇ ਸਰਦੀਆਂ ਦੇ ਵਿੱਚ ਹੀ ਕਦੀ ਸਾਨੂੰ ਲੋੜ ਪੈਂਦੀ ਆ ਡਬਲ ਬੈੱਡ ਦਾ ਕੰਬਲ ਕੋਈ ਧੋਣਾ ਹੋਵੇ, ਤੇ ਉਹ ਅਸੀਂ ਵੈਸੇ ਹੱਥ ਨਾਲ ਵੀ ਕਦੀ ਕਦਾਈ ਵਾਸ਼ ਕਰ ਸਕਦੇ ਹਾਂ ਜਾਂ ਆਪਾਂ ਬਾਹਰੋਂ ਵੀ ਵਾਸ਼ ਕਰਾ ਸਕਦੇ ਹਾਂ। ਇਸ ਲਈ ਆਪਣੀ washing machine ਦੀ ਤੁਸੀਂ ਲਾਈਫ ਜ਼ਿਆਦਾ ਚਾਹੁੰਦੇ ਜੇ ਤੇ ਡਬਲ ਬੈੱਡ ਦਾ ਕੰਬਲ ਉਹ ਨਾ ਧੋਵੋ। ਤੇ ਜੇ ਤੁਸੀਂ ਇਹ ਸੋਚ ਕੇ ਮਸ਼ੀਨ ਲੈਣੀ ਆ ਕਿ ਮਸ਼ੀਨ ਅਸੀਂ ਉਹ ਲੈਣੀ ਆ ਜਿਹਦੇ ਵਿੱਚ ਡਬਲ ਬੈੱਡ ਦਾ ਕੰਬਲ ਧੁੱਪ ਜਾਵੇ, ਉਹ ਤੁਹਾਡੀ ਗਲਤ ਫਹਿਮੀ ਜੇ। ਮਸ਼ੀਨ ਆਪਾਂ ਲਈਏ ਆਪਣੀ ਫੈਮਿਲੀ ਦੇ ਅਕੋਰਡਿੰਗ, ਚਾਰ ਫੈਮਿਲੀ ਮੈਂਬਰ ਨੇ ਤੇ ਉਹਨਾਂ ਵਾਸਤੇ ਅੱਠ ਕਿਲੋ, ਨੌਂ ਕਿਲੋ washing machine ਬਿਲਕੁਲ ਸਫੀਸ਼ੀਐਂਟ ਹੁੰਦੀ ਆ। ਤੇ ਜੇ ਆਪਾਂ ਅੱਜ ਤੋਂ ਨਾ ਅਠਾਰਾਂ ਵੀਹ ਸਾਲ ਪਿੱਛੇ ਚੱਲੀਏ, ਮੈਨੂੰ ਵੀ ਵੀਹ ਸਾਲ ਹੋ ਗਏ ਆ ਇਲੈਕਟ੍ਰੋਨਿਕ ਲਾਈਨ ਦੇ ਵਿੱਚ, ਤੇ ਉਸ ਟਾਈਮ ਤੇ ਨਾ ਮੈਕਸਿਮਮ ਸਾਈਜ਼ washing machine ਦਾ ਸੱਤ ਪੁਆਇੰਟ ਦੋ ਕੇਜੀ ਹੁੰਦਾ ਜਾਂ ਸੱਤ ਪੁਆਇੰਟ ਪੰਜ ਕੇਜੀ ਹੁੰਦਾ ਸੀ, ਤੇ ਫੈਮਿਲੀ ਵੱਡੀਆਂ ਹੁੰਦੀਆਂ ਸੀ। ਤੇ ਅੱਜ ਦੇ ਅਕੋਰਡਿੰਗ ਦੇਖੀਏ, ਫੈਮਲੀਆਂ ਛੋਟੀਆਂ ਫੈਮਲੀਆਂ ਨੇ ਤੇ washing machine ਆਪਾਂ ਲੈਂਦੇ ਆ ਬਾਰਾਂ ਕਿਲੋ, ਚੌਦਾਂ ਕੇਜੀ ਦੀ, ਸਿਰਫ ਇਸ ਕਰਕੇ ਲੈਂਦੇ ਆ ਕਿ ਡਬਲ ਬੈੱਡ ਦਾ ਕੰਬਲ ਧੋਣਾ ਆ। ਦੁਕਾਨਦਾਰ ਵੀ ਝੂਠ ਬੋਲ ਕੇ ਵੇਚ ਦਿੰਦੇ ਨੇ ਜੀ washing machine ਤੁਹਾਡੀ ਹੈ ਕੰਬਲ ਧੋ ਦੇਗੀ, ਭਾਰੇ ਤੋਂ ਭਾਰਾ ਕੰਬਲ ਵਾਸ਼ ਕਰ ਦੇਗੀ। ਪਰ ਮੇਰੇ ਕੋਲ ਜਦੋਂ ਕਸਟਮਰ ਆਉਂਦੇ ਆ, ਮੈਨੂੰ ਨਾ ਵੇਚਣਾ ਮਨਜ਼ੂਰ ਆ, ਪਰ ਆਪਾਂ ਜਦੋਂ washing machine ਵੇਚਣੀ ਆ ਤੇ ਬਿਲਕੁਲ ਕਲੀਅਰ ਕੱਟ ਗੱਲ ਕਰਕੇ ਦੇਈਦੀ ਆ। Washing machine ਕੱਪੜੇ ਧੋਣ ਲਈ, ਨਾ ਕਿ ਡਬਲ ਬੈੱਡ ਦਾ ਜਾਂ ਭਾਰੀ ਕੋਈ ਚੀਜ਼ ਵਾਸ਼ ਕਰਨ ਵਾਸਤੇ। ਹਾਂ ਵੀ ਕਿਲੋ, ਸਵਾ ਕੇਜੀ, ਡੇਢ ਕੇਜੀ, ਦੋ ਕੇਜੀ ਦਾ ਕੰਬਲ ਵਾਸ਼ ਕਰ ਸਕਦੇ ਹੋ, ਡਬਲ ਬੈੱਡ ਦੀਆਂ ਚੰਦਰਾਂ ਵਾਸ਼ ਕਰ ਸਕਦੇ ਹੋ, ਏਸੀ ਕੁਇਲਟ ਵਗੈਰਾ ਵਾਸ਼ ਕਰ ਸਕਦੇ ਹੋ, ਪਰ ਡਬਲ ਬੈੱਡ ਦਾ ਜਿਹੜਾ ਭਾਰਾ ਕੰਬਲ ਹੁੰਦਾ ਤਿੰਨ ਕਿਲੋ, ਸਾਢੇ ਤਿੰਨ ਕਿਲੋ ਵਾਲਾ, ਉਹ ਕਦੇ ਵੀ ਮਸ਼ੀਨ 'ਚ ਵਾਸ਼ ਨਹੀਂ ਕਰਨਾ ਚਾਹੀਦਾ, ਕਿਉਂਕਿ washing machine ਜਿਹੜੀ ਆ ਉਹ ਕੱਪੜੇ ਧੋਣ ਲਈ ਬਣਾਈ ਕੰਪਨੀ ਨੇ, ਨਾ ਕਿ ਕੰਬਲ ਧੋਣ ਵਾਸਤੇ। ਤੇ ਇਸ ਲਈ ਲੇਡੀਜ਼ ਕਰਕੇ ਆਪਣੇ ਹਸਬੈਂਡ ਨਾਲ ਵੀ ਕਿਸੇ ਵੇਲੇ ਲੜ ਪੈਂਦੀਆਂ ਨੇ, ਸ਼ਾਪ ਤੇ ਆਉਂਦੀਆਂ ਨੇ, ਸਿਰਫ ਇਸ ਕਰਕੇ ਜੀ ਇਹ washing machine ਵੱਡੀ ਲੈਣੀ ਆ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਕਿ ਸਭ ਨੂੰ ਜਾਣਕਾਰੀ ਦਿੱਤੀ ਜਾਵੇ ਕਿ ਜਿਹੜੇ ਵੀ ਕੋਈ ਨਵੀਂ ਮਸ਼ੀਨ ਖਰੀਦਣਾ ਚਾਹੁੰਦਾ ਵਾ ਜਾਂ ਜਿਹਨਾਂ ਖਰੀਦ ਲਈਆਂ ਵਾ, ਉਹ ਸਿਰਫ ਇਸ ਕਰਕੇ ਨਾ washing machine ਲਿਆ ਕਰੋ ਕਿ ਅਸੀਂ ਡਬਲ ਬੈੱਡ ਦੇ ਕੰਬਲ ਧੋਣੇ ਆ ਤੇ ਵੱਡੀ ਮਸ਼ੀਨ ਲਈਏ। ਮਸ਼ੀਨ ਤੁਸੀਂ ਛੋਟੀ ਲੈ ਲਓ, ਕੱਪੜੇ ਧੋਣ ਵਾਸਤੇ ਮਸ਼ੀਨ ਅੱਠ ਕਿਲੋ, ਨੌਂ ਕਿਲੋ, ਦਸ ਕਿਲੋ ਬਿਲਕੁਲ ਸਫੀਸ਼ੀਐਂਟ ਹੁੰਦੀ ਆ।
ਤੇ ਬਾਕੀ ਤੁਹਾਨੂੰ ਕੋਈ ਨਵੀਂ ਜਾਣਕਾਰੀ ਚਾਹੀਦੀ ਹੈ ਇਲੈਕਟ੍ਰੋਨਿਕ ਪ੍ਰੋਡਕਟ ਬਾਰੇ, ਮਾਰਕੀਟ ਕੀ ਚੱਲ ਰਿਹਾ, ਕੀ ਸਕੀਮਾਂ ਨਵੀਆਂ ਆ ਰਹੀਆਂ, ਮੈਂ ਉਹ ਵੀਡੀਓ ਉੱਤੇ ਬਣਾਉਂਦਾ ਰਹਿੰਦਾ ਵਾਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਮਿਲਦੀ ਰਹੂਗੀ ਕਿ ਮਾਰਕੀਟ ਕੀ ਨਵਾਂ ਚੱਲ ਰਿਹਾ ਵਾ। ਸਤਿ ਸ੍ਰੀ ਅਕਾਲ ਜੀ।